I love ਕੀ ਆਉਂਦਾ ਹੈ ਸਾਡੀ ਯਾਰ ਸਾਹਿਬ ਪ੍ਰੋਫੈਸਰ ਸਾਹਿਬ ਆ ਗਏ ਸ੍ਰੀ ਪਾਈਲ ਮੇਜਰ ਸਿੰਘ ਨਾਗੋ ਕੇ ਦੇ ਬਦਰ ਬਣਾ ਬੈਠੇ ਸ੍ਰੀ ਪਾਈਲ ਯੂਟ ਪਾਈਲ ਦੇ ਆ ਤੁਸੀਂ ਮੜਾ ਨਾਲ ਆਂ ਕੋਲ ਪਿਛੇ ਆ ਜੀ ਜਿਵੇਂ ਪਤ ਲਤੀ ਜਾਏ ਸਭ ਹਰਾਮ ਜਿੱਤਾ ਕਿਛਾਏ ਸੂਰਾ ਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਜੇ ਤੁਰਜਾ ਪੁਰਜਾ ਕਟ ਮਰੇ ਕਉ ਹੋਣਾ ਛਾੜੇ ਖੇਤ ਸਮੁੱਚੀ ਵਿਸ਼ਵ ਭਰ ਦੀ ਦੁਨੀਆ ਨੂੰ ਪਤਾ ਹੈ ਕਿ ਭਾਰਤ ਸਰਕਾਰ ਵੱਲੋਂ ਭਾਰਤ ਦੇ ਉਹ ਮਸ਼ਿੰਦੇ ਜਿਨ੍ਹਾਂ ਨੇ ਇਸ ਭਾਰਤ ਪ੍ਰਦੇਸ਼ ਨੂੰ ਆਜ਼ਾਦ ਕਰਨ ਵਾਸਤੇ ਪਹਾਸਿਆਂ ਦੇ ਰਸਤੇ ਚੁੰਮੇ ਆਪਣੀਆਂ ਜਾਇਦਾਦਾਂ কুরਬ ਕਰਵਾਈਆਂ ਕਾਲੇ ਪਾਣੀ ਦੀਆਂ ਸੁਜਾਵਾਂ ਕੱਟੀਆਂ ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਲਾਏ ਹੋਏ ਨਵੇਂ ਪੰਥ ਨੂੰ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਆਰਾਮਦਾਸ ਗੁਰ ਜਿਨ ਸਿਰੇ ਅੱਤ ਨੇ ਸਵਾਰਿਆ ਗਿਸ ਪਾਵਨ ਪੂਤਰ ਅਸਥਾਨ ਦੇ ਚਾਰ ਦਰਵਾਜੇ ਹਨ ਇਹ ਉਪਦੇਸ਼ ਕਿਉਂ ਵਰਨਾ ਕੋਸਾਂ ਜਾ ਉਸ ਮਹਾਨ ਸਤਿਗੁਰੂ ਸੱਤੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਉੱਤੇ ਜੂਨ 1984 ਨੂੰ ਸਮੇਂ ਦੀ ਭਾਰਤ ਸਰਕਾਰ ਵੱਲੋਂ ਅਤੇ ਭਾਰਤੀ ਫੌਜ ਵੱਲੋਂ ਹਮਲਾ ਕਰਕੇ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉੱਪਰ ਗੋਲੇ ਦਾਗੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਢੇਰੀ ਕੀਤਾ ਗਿਆ ਅਤੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੇ ਸ਼ਹਾਦਤ ਨੂੰ ਕੋਟਾਨਕੋਟ ਪ੍ਰਣਾਮ ਕਰਨ ਆਈਆਂ ਸੰਗਤਾਂ ਜਿਨ੍ਹਾਂ ਵਿੱਚ ਕੱਲੇ ਸਿੱਖ ਹੀ ਨਹੀਂ Hindu, Muslim ਤੇ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਅਕੀਦਤ ਤੇ ਸ਼ਰਧਾ ਭੇਟ ਕਰਨ ਵਾਸਤੇ ਆਏ ਉਹਨਾਂ ਬੇਦੋਸ਼ੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਉਥੇ ਨਾਲ ਹੀ ਅੱਜ 1 ਜੂਨ ਵਾਲੇ ਦਿਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਿੱਖ ਕੌਮ ਦੇ ਹੀਰੋ ਭਾਈ ਮਹਿੰਗਾ ਸਿੰਘ ਜੀ ਬੱਬਰ ਅਤੇ ਹੋਰ ਗੁਰਮੁਖ ਪਿਆਰਿਆਂ ਨੂੰ ਸ਼ਹੀਦ ਕੀਤਾ ਗਿਆ ਉਪਰੰਤ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਭਾਈ ਸ਼ਬੀਕ ਸਿੰਘ ਜੀ ਜਰਨਲ ਅਤੇ ਬਾਬਾ ਥਾਰਾ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਹੋਰ ਬੇਅੰਤ ਸੂਰਬੀਰ ਬਹਾਦਰ ਯੋਧਿਆਂ ਨੇ ਜਦੋਂ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਬਖਸ਼ਿਸ਼ ਭਰੇ ਬਚਨ ਸੂਰਾ ਸੋ ਪਹਿਚਾਨੀ ਹੈ ਜੋ ਲਰੇਦੀਨ ਕੇ ਹੇਤ ਹੁਰਜਾ ਪੁਰਜਾ ਕਟ ਮਰੇ ਕਬੂਨਾ ਛੜੇ ਖੇਤ ਉਹਨਾਂ ਮਰਦ ਬਹਾਦਰ ਸੂਰਬੀਰ ਬਹਾਦਰ ਯੋਧਿਆ ਨੇ ਥੋੜੀ ਗਿਣਤੀ ਵਿੱਚ ਹੁੰਦੇ ਆ ਹੋਇਆ ਭਾਰਤੀ ਫੌਜ ਨੂੰ ਜਿਹੜਾ ਹੈ ਉਹ ਚਣੇ ਚਬਾਏ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਇਹ ਇੱਕ ਮਿਸਾਲ ਵਿਸ਼ਵ ਦੇ ਵਿੱਚ ਕਾਇਮ ਹੈ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦਾ ਸ਼ਹੀਦੀ ਦਿਹਾੜਾ ਸ਼ਹੀਦੀ ਹਫਤਾ ਅੱਜ ਤੋਂ ਆਰੰਭ ਹੋਇਆ ਅੱਜ ਭਾਈ ਮਹਿੰਗਾ ਸਿੰਘ ਦੀ ਬੱਬਰ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ੁਰਕੀ ਬਾਣੀ ਦੇ ਭੋਗ ਪਏ ਗੁਰਮਤ ਸਮਾਗਮ ਹੋਏ ਸੋ ਗੁਰੂ ਕੀ ਸੰਗਤ ਸਾਨੂੰ ਇਹਨਾਂ ਸ਼ਹਾਦਤ ਭਰੇ ਦਿਹਾੜਿਆਂ ਤੋਂ ਢੱਲੂ ਘਾਰਿਆਂ ਤੋਂ ਇਹ ਸੰਦੇਸ਼ ਮਿਲਦਾ ਹੈ ਕਿ ਭਾਈ ਵਧ ਤੋਂ ਵੱਧ ਗੁਰੂ ਵਾਲੇ ਬਣੀਏ ਅਮਰ ਸ਼ਕੇ ਤਿਆਰ ਬਰ ਤਿਆਰ ਹੋਈਏ ਆਪਣੇ ਬੱਚਿਆਂ ਨੂੰ ਉੱਚ ਵਿਦਿਆਦਿਵਾ ਕੇ بڑے بڑے ਅਹੁਦਿਆਂ ਦੇ ਉੱਤੇ ਸੇਵਾ ਕਰਨ ਦਾ ਮਾਣ ਜਿਹੜਾ ਉਹ ਮਿਲੇ ਤਾਂ ਕਿ ਰਾਜ ਕਰੇਗਾ ਖਾਲਸਾ باقی ਰਹੇ ਨਾ ਕੋਈ ਦਾ ਮਕਸਦ ਸੰਕਲਪ ਜਿਹੜਾ ਉਹ ਪੂਰਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1484 ਦੇ ਸ਼ਹੀਦ ਭਾਈ ਮਹੰਗਾ ਸਿੰਘ ਬੱਬਰ ਜੋ ਕਿ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ 1 ਜੂਨ ਨੂੰ ਨੇਮ 40 ਦਸਤਿਆਂ ਤੇ ਨਾਲ ਜੂਸਦੇ ਹੋਏ ਬਗੈਰ ਕਿਸੇ ੜਕਾੜ ਤੇ ਚਲੀ ਹੋਈ ਗੋਲੀ ਦਾ ਜਵਾਬ ਦਿੰਦੇ ਹੋਏ ਬੱਬਰ ਖਾਲਸਾ ਜਥੇਬੰਦੀ ਦੇ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਦੇ ਵਿੱਚ ਉਹ ਸ਼ਹੀਦ ਹੋਏ। ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਸਮੂਹ ਸੰਗਤਾਂ ਇਕੱਤਰ ਹੋਈਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਅਤੇ ਉਪਰੰਤ ਕੀਰਤਨ ਅਤੇ ਅਰਦਾਸ ਕੀਤੀ ਗਈ ਹੈ। ਇਹਦੇ ਨਾਲ ਨਾਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਭਾਈ ਅਮਰੀਕ ਸਿੰਘ ਜੀ ਜਰਨੈਲ ਸੁਖ ਸਿੰਘ ਜੀ ਅਤੇ ਸਮੂ ਸਿੰਘ ਸਿੰਘ ਜੀ ਸਿੰਘਾਂ ਨੂੰ ਅੱਜ ਇੱਥੇ ਨਤਮਸਤਕ ਕੀਤਾ ਗਿਆ ਹੈ ਕਿਉਂਕਿ ਕੱਲੂ ਕਾਰਾ ਹਫਤਾ ਅੱਜ ਤੋਂ ਆਰੰਭ ਹੋਇਆ ਜੋ ਕਿ 6 ਜੂਨ ਦੇ ਬਾਅਦ ਵੀ 8-9 ਜੂਨ ਤੱਕ ਲਗਾਤਾਰ ਇੱਕ ਗੋਲੀਬਾਰੀ ਜਿਹੜੀ ਸੀਗੀ ਉਹ ਚੱਲਦੀ ਰਹੀ ਹੋਰ ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਿਲਕੁਲ ਢਾਈ ਢੇਰੀ ਕਰਦਾ ਗਿਆ ਤੋਪਾਂ ਅਤੇ ਟੈਂਕਾਂ ਦੇ ਨਾਲ ਇੱਥੇ ਮੈਂ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਸਰਕਾਰ ਨੇ 1965 ਅਤੇ 1971 ਦੇ ਉਹਨਾਂ ਟੈਂਕਾਂ ਦਾ ਇਸਤੇਮਾਲ ਕੀਤਾ ਸੀਗਾ ਵਿਜਨਤਾ ਟੈਂਕਾਂ ਦਾ ਜਿਹੜੇ ਕੀ ਟੈਂਕ ਜਿਹੜੇ ਸੀਗੇ ਉਹ ਦੁਸ਼ਮਣ ਦੇਸ਼ ਪਾਕਿਸਤਾਨ ਦੇ ਨਾਲ ਲੜਦੇ ਹੋਏ ਇਸਤੇਮਾਲ ਕੀਤੇ ਗਏ ਸੀਗੇ ਹੋਰ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸੱਤ ਟੈਂਕ ਜਿਹੜੇ ਸੀਗੇ ਉਹ ਜਿਹੜਾ ਸੀਗਾ ਘੱਲੂਕਾਰਾ ਉਸ ਦੌਰਾਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ 7 ਟੈਂਕ ਆਏ ਸਿਗੇ ਸੋ ਇਤਨੇ ਘਾਤਕ ਹਥਿਆਰਾਂ ਦੇ ਨਾਲ ਗੈਸਾਂ ਦੇ ਨਾਲ ਸਾਡੇ ਸਿੰਘਾਂ ਦੇ ਨਾਲ ਉਹਨਾਂ ਨੇ ਜ਼ੁਲਮ ਕੀਤੇ ਤਸ਼ੱਦਦ ਕੀਤੇ ਜਿਹੜੇ ਦੁੱਤ ਚੁੰਗਦੇ ਬੱਚੇ ਸਿਗੇ ਉਹਨਾਂ ਨੂੰ ਪਿਸ਼ਟ ਮਾਰ ਕਰਕੇ ਗੋਲੀਆਂ ਮਾਰ ਕਰਕੇ ਸ਼ਹੀਦ ਕੀਤਾ ਗਿਆ ਇਹ ਘੱਲੂਕਾਰਾ ਨਾ ਤਾਂ ਸਾਨੂੰ ਭੁੱਲਿਆ ਹੈ ਨਾ ਹੀ ਅਸੀਂ ਇਸ ਨੂੰ ਮਾਫ਼ ਕਰ ਸਕਦੇ ਆਂ ਪਰ ਆਉਣ ਵਾਲੀ ਪੀੜ੍ਹੀ ਜੋ ਕਿ 1984 ਤੋਂ ਪਹਿਲਾਂ ਜਿਹੜੇ ਜਨਮੇ ਸੀਗੇ 1984 ਦੇ ਬਾਅਦ ਵੀ ਜਿਹੜੇ ਜਨਮੇ ਸੀਗੇ ਉਹਨਾਂ ਨੂੰ ਵੀ ਇਹ ਕੱਲੂ ਕਾਰਾ ਜਿਹੜਾ ਹੈ ਹੁਣ ਤੱਕ ਯਾਦ ਹੈ ਸੋ ਬੇਨਤੀ ਹੈ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਮੂਹ ਸਿੱਖ ਸੰਗਤ ਨੂੰ ਬਾਣੀ ਅਤੇ ਬਾਣੇ ਦੇ ਨਾਲ ਜੋੜ ਕੇ ਰੱਖਣ ਜਿਹਦੇ ਨਾਲ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਮੌਕੇ ਦੇਖੋ ਅੱਜ ਦਾ ਸਮਾਗਮ ਸਾਡੇ ਸ਼ਹੀਦਾਂ ਦਾ ਸਮਾਗਮ ਸ਼ਹੀਦੀਆਂ ਪਹਿਲਾਂ ਵੀ ਹੋਈਆਂ ਸੰਗਠਨਾਂ ਪਰ ਅੱਜ ਦਾ ਜਿਹੜਾ ਹੈ ਨਾ ਇਹ ਜਿਹੜਾ ਲਲਕਾਰੇ ਮਾਰਦੇ ਹਨ ਵੀ ਅਸੀਂ 2 ਘੰਟੇ 2 ਘੰਟਿਆਂ ਵਿੱਚ ਕੰਪਲੈਕਸ ਖਾਲੀ ਕਰਵਾ ਦੇਾਂਗੇ ਉਹ ਜਿਹੜੇ ਲਲਕਾਰੇ ਸੀ ਨਾ ਅੱਜ ਉਹਦੀ ਉਹਨਾਂ ਕੀਤੀ ਸ਼ੁਰੂਆਤ ਵੀ ਅਸੀਂ ਇਹਨਾਂ ਦੇ ਬੋਰ ਚ ਵੇਖੀਏ ਤੇ ਹਥਿਆਰ ਵੇਖੀਏ ਵੀ ਕਿਹੜੇ ਹਥਿਆਰ ਲੈ ਕੇ ਤੇ ਉਹਦੇ ਵਾਸਤੇ ਜਦੋਂ ਉਹਨਾਂ ਨੇ ਇਹ ਫਾਇਰਿੰਗ ਸ਼ੁਰੂ ਕੀਤੀ ਉਸ ਦਿਨ ਭਾਈ ਮhenga ਸਿੰਘ ਸਮੇਤ ਦਾਸ ਸਿੰਘ ਸ਼ਹੀਦ ਹੋਏ। ਪਰਿਵਾਰ ਅ ਪ੍ਰਕਰਮਾਂ ਦੇ ਵਿੱਚ ਵੀ ਜਿਹੜੀ ਇਹ ਸੰਗਤ ਸ਼ਹੀਦ ਕੀਤੀ। ਹਰ ਥਾਂ ਉਹਨਾਂ ਨੇ ਜਿੰਨੇ ਕੰਪਲੈਕਸ ਦੇ ਆਲੇ-ਦੁਆਲੇ ਹੀ ਨਾ ਉਹ ਸਾਰਿਆਂ ਥਾਵਾਂ ਤੇ ਉਹਨਾਂ ਨੇ ਟੋਣ ਵਾਸਤੇ ਪ੍ਰਕਰਮਾਂ ਦੇ ਵਿੱਚ ਵੀ ਫਾਇਰਿੰਗ ਕੀਤੀ ਜਿਸ ਤੇ ਸੰਗਤ ਸ਼ਹੀਦ ਹੋਈ। ਵੀ ਇੱਥੇ ਸਾਨੂੰ ਕਿੱਥੋਂ-ਕਿੱਥੋਂ ਕੀ ਜਵਾਬ ਆਉਂਦਾ। ਪਰ ਉਸ ਦਿਨ ਜਿਹੜੀ ਆ ਭਾਈ ਮhenga ਸਿੰਘ ਬੱਬਰਵੰਦਾ ਦੀ ਸ਼ਹਾਦਤ ਜਿਹੜੀ ਇਹ ਖਾੜਕੂ ਪੱਖ ਦੀ ਪਹਿਲੀ ਸ਼ਹਾਦਤ ਹੁੰਦੀ। ਤੇ ਉਹ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਾਰਾ ਪੰਥਾ ਜਿ ਇਕੱਠਾ ਹੋਇਆ ਹੈ ਕਿ ਇਹ ਜਿਹੜਾ ਅੱਜ ਦਾ ਇਹ ਸ਼ਹੀਦੀ ਦਿਹਾੜਾ ਇਹ ਉਹਦਾ ਜਵਾਬ ਆ ਹਕੂਮਤ ਦੇ ਜਿਹੜੇ ਉਹ ਕਮਾਂਡੋ ਮੜਕਾ ਮਾਰਦੇ ਸੀ ਨਾ ਐਸਟੀ ਐਨਐਸਜੀ ਦੇ ਉਹਨਾਂ ਦਾ ਜਵਾਬ ਸੀਗਾ ਤੇ ਇਹ ਢਾਈਆਂ ਘੰਟਿਆਂ ਦੇ ਬਜਾਏ 9 ਜੂਨ ਤੱਕ ਵੀ ਜਦੋਂ ਗਿਆਨੀ ਜੈਲਸਾ ਉਦੋਂ ਤੱਕ ਵੀ ਜਿਹੜਾ ਇਹਦਾ ਜਵਾਬ ਮਿਲਦਾ ਰਿਹਾ ਅੱਜ ਇਹ ਕੱਲੀ ਭਾਈ ਮਹਿੰਗਾ ਸਿੰਘ ਬੱਬਰ ਦੀ ਸ਼ਹਾਦਤ ਤੇ ਨਮਸਕਾਰ ਕਰਨ ਵਾਸਤੇ ਨਹੀਂ ਸੰਗਤ ਆਈ ਅੱਜ ਇਹ ਸਿੱਖ ਜਜ਼ਬੇ ਦੀ ਸ਼ਹਾਦਤ ਦੀ ਜਜ਼ਬੇ ਦੀ ਸਿੱਖਾਂ ਦੀ ਲੜਨ ਦੀ ਸਪਿਰਟ ਦੇ ਜਜ਼ਬੇ ਦੀ ਤੇ ਸਿੱਖਾਂ ਦੇ ਜਿਹੜੇ ਗਰੀਲਾ ਵਾਰ ਫਰਟੈਕਟਸ ਨੇ ਉਹਨਾਂ ਦੀ ਜਿਹੜੀ ਆ ਉਹਦੇ ਪ੍ਰਗਟਾਵੇ ਦੀ ਜਿਹੜੀ ਆ ਨਾ ਉਹ ਜਿਹੜੀ ਹੌਂਦ ਹਸਤੀ ਦਾ ਪ੍ਰਗਟਾਵਾ ਕੀਤਾ ਸੀ ਉਸ ਸ਼ਹੀਦ ਨੂੰ ਨਮਸਕਾਰ ਕਰਨ ਵਾਸਤੇ ਆਏ ਨੇ ਸਾਰੇ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਗੁਰਦਾਰਪੁਰੰਦਕ ਕਮੇਟੀ ਵੱਲੋਂ ਜਥੇਬੰਦੀ ਨਾਲ ਬਬਰ ਖਾਲਸਾ ਨਾਲ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਨਾਲ ਰਲ ਕੇ ਸਾਰਿਆਂ ਨਾਲ ਜਿਹੜਾ ਪੰਥਕ ਜਥੇਬੰਦੀਆਂ ਨਾਲ ਇੱਕ ਜਜ਼ਬੇ ਨਾਲ ਅੱਜ ਤੋਂ ਇਹਨਾਂ ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਕੀਤੀ ਗਈ ਹੈ ਜਿਹੜੀ ਅੱਗੇ ਚੱਲਦੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ